ਸਰਕਾਰ ਕੋ ਮਹਿਨੀਆਂ ਮਾਤਾਵਾਂ ਭੈਣਾ ਨੌਜਵਾਨ ਬਜ਼ੁਰਗ ਤੇ ਸਾਡੇ ਸਾਹਬ ਕਾਚੀ ਗੁਣਿਸਤ੍ਰ ਉਪਰਧਾਰ ਕਰਨੀ ਸਿੰਘ ਜੀ ਜੰਨੀ ਤੇ ਸਾਡੀ ਸਾਰੀ ਲੀਡਰਸ਼ਿਪ ਕਾਕਾ ਫੁਰਜਾ ਹੈ ਮੈਂ ਤਾਂ ਸੱਚੀ ਗੱਲ ਹੈ ਤੁਹਾਡੇ ਨਾਲ ਗੱਲਾਂ ਹੀ ਦੋ ਸਾਂਝੀਆਂ ਕਰਨਾ ਚਾਹਨਾ ਤੇ ਗੁਰੂ ਅਰਜਨ ਦੇਵ ਜੀ ਦੀ ਧਰਤੀ ਆ ਜਿਹੜੇ ਸ਼ਾਂਤੀ ਦੇ ਪੁੰਜ ਸੀ ਤੇ ਇਹ ਸ਼ਹੀਦ ਬਾਬਾ ਦੀਪ ਸਿੰਘ ਦੀ ਧਰਤੀ ਵੀ ਆ ਜਿਨ੍ਹਾਂ ਨੇ ਖੰਡੇ ਨਾਲ ਲਾਈਨ ਵਾਰ ਕੇ ਜਦੋਂ 1757 ਦੇ ਵਿੱਚ ਜਦੋਂ ਮੁਗਲ ਸ਼ਾਸਕਾਂ ਨੇ ਸਾਡੇ ਹਰਿਮੰਦਰ ਸਾਹਿਬ ਤੇ ਹਮਲਾ ਕਰ ਦਿੱਤਾ ਸੀ ਇਹ ਉਹ ਧਰਤੀ ਆ ਕੰਨੀ ਸਾਹਿਬ ਪਿਛਲਾ ਜਦੋਂ ਪਿੰਡ ਸੀਣਾ ਮੇਰੇ ਨਾਲ ਤਸਵੀਰ ਆਪਣੇ ਡੱਬਾ ਜੀ ਬੈਠੇ ਸੀ ਮੈਨੂੰ ਕਹਿੰਦੇ ਵੀ 70% ਲੋਕ ਚੁੱਪ ਹੋ ਗਏ ਆ ਮੈਂ ਕਿ ਪਿਛਲੇ 5 ਦਹਾਕਿਆਂ ਤੋਂ ਚਾਹੇ ਦੇਸ਼ ਦੀਆਂ ਸਰਕਾਰਾਂ ਹੋਣ ਤੇ ਚਾਹੇ ਰੂਪੇ ਦੀਆਂ ਸਰਕਾਰਾਂ ਹੋਣ ਇਹ ਸੱਚ ਗੱਲ ਆ ਇਹਨਾਂ ਲੋਕਾਂ ਨੂੰ ਜਾਂ ਤਾਂ ਕੁੱਟਿਆ ਗਿਆ ਤੇ ਜਾਂ ਮਾਰਿਆ ਗਿਆ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਕਿਉਂਕਿ ਪੁਰਸ਼ ਕਰਦੀ ਕੀ ਆ ਸਾਡੇ ਚ ਪੁਲਸ ਦੇ ਗੇਸਟ ਬੋਲਣ ਦੀ ਜਰੂਰਤ ਨਹੀਂ ਹੋ ਗਈ ਕਿਉਂਕਿ ਸਾਡੇ ਹੀ ਪੁਲਸ ਵਾਲੇ ਸਾਡੇ ਹੀ ਲੀਡਰ ਤੇ ਜਦੋਂ ਸਰਕਾਰੀ ਭਾਸ਼ਾ ਬੋਲਣ ਲੱਗ ਜਾਂਦੇ ਆ ਨਾ ਤੇ ਉਦੋਂ ਡੈਮੋਕ੍ਰੇਸੀ ਦਾ ਬਹੁਤਾ ਚੰਗਾ ਰੂਪ ਨਹੀਂ ਨਿਕਲਦਾ ਮੈਂ ਦੇਖਦਾ ਹਾਂ ਸਰਦਾਰੋਂ ਗੰਤਾ ਸੁਣ ਲਓ ਤੁਸੀਂ 100 101 ਦੇ ਮਾਲਕ ਤੋਂ 200 ਏਕੜ ਦੇ ਮਾਲਕ ਲੋਕਾਂ ਨੇ ਤਰੱਕੀ ਕੀਤੀ ਆ ਤੇ ਤੁਹਾਡੇ 100 ਤੋਂ 10 ਰਹਿ ਗਏ ਜਾਂ ਤਾਂ ਪੋਲਿਟਿਸ਼ੀਅਨ ਖਾ ਗਏ ਤੇ ਜਾਂ ਪੁਲਿਸ ਵਾਲੇ ਖਾ ਗਏ ਅਸਲੀਅਤ ਆ ਇਹ ਕਿਸੇ ਘਾਪੇ ਵਿੱਚ ਪਿਛਲੇ 25 30 ਸਾਲ ਜੰਜਨੀ ਚੜੀ ਪਿਛਲੇ 25 30 ਸਾਲ ਔਰ ਅੱਜ ਹੌਲੀ ਹੌਲੀ ਦੇਖੋ ਅੱਜ ਤਾਂ ਅਸੀਂ ਸਾਰਿਆਂ ਨੇ 11 ਤਰੀਕ ਨੂੰ ਚਲੇ ਜਾਣਾ ਪੈਣਾ ਦਾ 9 ਨੂੰ ਚਲੇ ਜਾਣਾ ਤੁਸੀਂ ਲਕੀਰ ਕਦੋਂ ਮਾਰੋਗੇ ਤੁਸੀਂ ਕਦੋਂ ਸੋਚੋਗੇ ਇਸ ਇਲਾਕੇ ਬਾਰੇ ਕਦੀ ਇੱਥੇ ਗੱਲ ਹੁੰਦੀ ਆ ਖਾਲਿਸਤਾਨ ਦੀ ਸਾਡੇ ਬੁੱਢੇ ਮਰਵਾਏ ਜਾਂਦੇ ਆ ਕਦੀ ਡਰਸ ਦੇ ਨਾਤੇ ਇਹ ਜੋਸ਼ ਤੇ ਹੌਸਲੇ ਸਮੇਲ ਤੋਂ ਬਿਰਾ ਤੁਸੀਂ ਅੱਗੇ ਨਹੀਂ ਚੱਲਦਾ ਕਦੇ ਜਿੰਨਾ ਚਿਰ ਨੌਜਵਾਨ ਪੀੜੀ ਪੜ ਲਿਖਣੀ ਚਾਹਦੀ ਜਿੰਨਾ ਚਿਰ ਨੌਜਵਾਨੀ ਜਿਹੜੀ ਸਾਡੀ ਉਸ ਸਮੇਂ ਦੇ ਹਾਨੀ ਨਹੀਂ ਪਰ ਜਾਂਦੇ ਤੇ ਅਸੀਂ ਜਾਂ ਕੱਲੇ ਜੋਸ਼ ਦੇ ਵਿੱਚ ਰਵਾਂਗੇ ਤੇ ਜਾਂ ਕੱਲੇ ਹੋਸ਼ ਦੇ ਵਿੱਚ ਰਵਾਂਗੇ ਅੱਜ ਕੱਲ ਨਾ ਜੋਸ਼ ਵਾਲਾ ਬਹੁਤਾ ਚੰਗੇ ਪਾਸੇ ਨਹੀਂ ਜਾ ਸਕਦਾ ਨਾ ਹੋਸ਼ ਵਾਲਾ ਜਾ ਸਕਦਾ ਇਹ ਉਹ ਧਰਤੀ ਆ ਮੈਂ ਇਸ ਕਰਕੇ ਕਹਿਣਾ ਚਾਹਨਾ ਆ ਸਾਡੀਆਂ ਮਾਵਾ ਭੈਣਾਂ ਬੇਟੀਆਂ ਇਹ ਉਹ ਧਰਤੀ ਆ ਜਿਨ੍ਹਾਂ ਨੇ ਸਵਾ ਮਨ ਦੇ ਪਿੱਛਲੇ ਪਿੱਛੇ ਤੇ ਬੱਚਿਆਂ ਨੂੰ ਟੁਕੜੇ ਕਰਵਾ ਕੇ ਆਪਣੀਆਂ ਝੋਰੀਆਂ ਚ ਪਾਇਆ ਇਹ ਕੋਈ ਏਰੀਆ ਆ ਤੁਸੀਂ ਆਪਣੇ ਆਪ ਨੂੰ ਭੁੱਲ ਗਏ ਆ ਮੈਂ ਮੱਡਰਪਾ ਜੀ ਨੂੰ ਐਸੇ ਕਰਕੇ ਕਹਿੰਦਾ ਸੀ ਮੈਂ ਕਿ ਡਿੰਪਾ ਜੀ ਮੈਨੂੰ ਲੱਗਦਾ ਇਸ ਇਲਾਕੇ ਨੂੰ ਕੁੱਟਿਆ ਹੀ ਇਨਾ ਕਿ ਅੱਜ ਡਰਦੇ ਆ ਇਹ ਵੋਟ ਕੱਸਦੇ ਵੀ ਨਹੀਂ ਵੀ ਕਿਹਨੂੰ ਪਾਉਣੀ ਆ ਅਸਲੀਅਤ ਆ ਇਹ ਤੁਹਾਨੂੰ ਵੀ ਬਦਲਣਾ ਪਊਗਾ ਜੇ ਤੁਸੀਂ ਆਪਣੇ ਆਪ ਨੂੰ ਨਾ ਨਾ ਬਦਲਿਆ ਜੇ ਚੰਗੀ ਸੋਚ ਨਾ ਲੈ ਕੇ ਆਂਦੀ ਮੈਂ ਹਰਮਿੰਦਰ ਸਿੰਘ ਗਿੱਲ ਵੀ ਇੱਕ ਗੱਲ ਚੰਗੀ ਸਮਝਦਾ ਉਹਨੇ ਲੌਜ ਯੂਨੀਵਰਸਿਟੀ ਪਿਛਲੀ ਸਰਕਾਰ ਦੇ ਵਿੱਚ ਪ੍ਰੂਫ ਕਰਾਈ ਸੀ ਲਾਜ ਯੂਨੀਵਰਸਿਟੀ ਕਿਉਂ ਕਰਵਾਈ ਸੀ ਮੈਂ ਉਹਦੇ ਨਾਲ ਸੀ ਕਿਉਂਕਿ ਮੈਂ ਉਦੋਂ ਐਜੂਕੇਸ਼ਨ ਮਿਨਿਸਟਰ ਤੂਹਾਰ ਐਜੂਕੇਸ਼ਨ ਮਿਨਿਸਟਰ ਹੈ ਔਰ ਸ਼ੁਰੂ ਕੀਤੀ ਸੀ ਲੇਕਿਨ ਆ ਜਿਹੜੀ ਸਰਕਾਰ ਆਏ ਉਹ ਫੇਰ ਹੀ ਅੱਟਾ ਵੀ ਚੱਕੇ ਲੈ ਗਈ ਆ ਕਿਉਂਕਿ ਤੁਹਾਡੇ ਨਿਆਣੇ ਪੜ੍ਹ ਲਿਖਣਾ ਜਾਣ ਆ ਛੱਡ ਦਿਓ ਯਾਰ ਹੋਰ ਵੀ ਲੋਕਾਂ ਨੇ ਮੈਨੂੰ ਲੱਗਦਾ 80% ਹੋਣਗੇ ਜਿਹੜੇ ਇੱਥੋਂ ਟਰੱਕ ਦਾ ਧੰਦਾ ਕਰਕੇ ਵੀਰ ਬਣ ਗਏ 99% ਬੋਗਾਂ ਵੀਰ ਜਿਹੜੇ ਗਰੀਬ ਹੋ ਗਏ ਆ ਜਮੀਰ ਕਿਤੇ ਨਾ ਕਿਤੇ ਹੱਲੇ ਨੂੰ ਆ ਗਈ ਆ ਅੱਜ ਜਮੀਰ ਖੜੀ ਕਰਦੀ ਜਰੂਰ ਤਾਂ ਯਾਰ ਇਹ ਤਾਂ ਉਹ ਧਰਤੀ ਆ ਜਿੱਥੇ ਗੁਰੂ ਅਰਜਨ ਦੇਵ ਜੀ ਜਿਹੜੇ ਸ਼ਾਂਤੀ ਦੇ ਪੁੰਜ ਸੀ ਤਾਂ ਜਿਹੜੇ ਚਨੀਤ ਬਾਬਾ ਦੀਪ ਸਿੰਘ ਜੀ ਜਿਹੜੇ ਖੱਡੇ ਦੇ ਨਾਲ ਜਿਨ੍ਹਾਂ ਨੇ ਲਾਈਨ ਮਾਰ ਕੇ ਕਹਤਾ ਸੀ ਵੀ ਆਜੋ ਇੰਦਰਲੇ ਪਾਸੇ ਇਹ ਉਹ ਧਰਤੀ ਆ ਤੇ ਤੁਸੀਂ ਇਕੱਠੇ ਖੜੇ ਆ ਜੇ ਉਸ ਵਿਰਾਸਤ ਦੇ ਵਿੱਚੋਂ ਤੇ ਜਾਗੋ ਯਾਰ ਆ 14 ਤਰੀਕ ਨੂੰ ਮੈਨੂੰ ਲੱਗਦਾ ਆ ਇਲੈਕਸ਼ਨ ਲੱਗ ਜਾਣੀਆਂ ਸ਼ਾਇਦ ਸਰਕਾਰਾਂ ਨੂੰ ਬਹੁਤਾ ਫਰਕ ਨਹੀਂ ਪੈਣਾ ਲੇਕਿਨ ਵਰਗੇ ਪੈਣਾ ਵੀ ਜੇ ਆਵਾ ਨੌਜਵਾਨ ਨੂੰ ਬਣਾ ਦੇਓਗੇ ਤੇ ਕਮ ਸੇ ਕਮ ਇਹਨਾਂ ਨੂੰ ਮੌਕਾ ਆ ਜਾਊਗਾ ਹੀ ਸਾਨ ਸਮਾਥਨ ਲਈ ਆ ਭਗਵਾਨ ਜੀ ਰੋਜ਼ ਕੋਈ ਨਾ ਕੋਈ ਚੁਟਕਲਾ ਸੁਣਾ ਕੇ ਅੱਛਾ ਤੁਸੀਂ ਵੀ ਛੁਪਲ ਛੱਗ ਲਾ ਕੇ ਚਲੇ ਜਾਂਦੇ ਆ ਤੁਹਾਨੂੰ ਵੀ ਲੱਗਦਾ ਵੀ ਜਿਹੜੇ ਕਿਤੇ ਨਾ ਕਿਤੇ ਲੀਡਰ ਚੁਟਕਲੇ ਸੁਣਾਉਂਦੇ ਆ ਜਾਂ ਇੰਦਰ ਉਗਰ ਦੀਆਂ ਗਰਨਾਲ ਸੁਣਾਉਂਦੇ ਆ ਤੁਸੀਂ ਵੀ ਕਹਿੰਦੇ ਆ ਵੀ ਹਾਂ ਵੀ ਬੱਲੇ ਵੀ ਬੱਲੇ 3 ਕਰੋੜ ਲੋਕਾਂ ਪ੍ਰਤੀ ਜਦੋਂ ਫੈਸਲੇ ਲੈਣੇ ਹੁੰਦੇ ਉਹ ਚੁਟਕਲੇ ਵੀ ਸੁਣਾਏ ਜਾਂਦੇ ਉਹਦੋਂ ਅਸਲੀਅਤ ਦੇ ਵਿੱਚ ਕੰਮ ਕੀਤਾ ਜਾਂਦਾ ਵੀ ਅਸਲੀਅਤ ਆ ਆ ਸਾਡੇ ਬੇਸ਼ਤ ਸਾਡੇ ਸੂਕੇ ਦੇ ਉੱਤੇ 5 ਲੱਖ ਕਰੋੜ ਦਾ ਕਰਜ਼ਾ ਹੋ ਜਾਣਾ ਜਿੱਤਣੇ ਇਹਨਾਂ ਨੇ ਚਲੇ ਜਾਣਾ ਹਰ ਚੀਜ਼ ਦਾ ਗੁੱਠਾ ਲਾਤਾ ਹਰ ਚੀਜ਼ ਦਾ ਗੁੱਠਾ ਲਾਤਾ ਕਹਿੰਦੇ ਸੀ ਅਸੀਂ 54 ਹਜ਼ਾਰ ਕਰੋੜ ਰੁਪਈਆ ਤਾਂ ਅਸੀਂ ਤਿਆਰ ਕਰਕੇ ਬੈਠੇ ਆ ਆ ਕੇਜਰੀਵਾਲ ਮੈਨੂੰ ਲੱਗਦਾ ਸਭ ਤੋਂ ਮਾੜਾ ਕੰਮ ਇਹਨਾਂ ਨੇ ਉਹ ਕੀਤਾ ਵੀ ਜਿਹੜਾ ਸੌਫ ਬੱਦਾ ਉਥੋਂ ਦਿੱਲੀ ਤੋਂ ਲਿਆ ਕੇ ਨਾ ਇੱਥੇ ਬਿਠਾ ਲ ਕੇ ਇਹਨਾਂ ਨੇ ਸਾਡੇ ਕਿਰਦਾਰ ਦੀ ਕਿਰਦਾਰ ਕੁਸ਼ੀ ਕੀਤੀ ਆ ਮੈਂ ਇੰਦਰ ਕਿਹਾ ਭਗਵਾਨ ਤੁਮਾਨੂੰ ਵਿਧਾਨ ਹਵਾਲੇ ਵਿੱਚ ਭਗਵਾਨ ਤੁਮਾਨੂੰ ਜੀ ਦੇਵਨ ਰੋਲਾ ਵੀ ਨਾ ਕਿ ਸਭ ਤੋਂ ਮਾੜਾ ਕੰਮ ਤੁਸੀਂ ਇਹ ਕੀਤਾ ਵੀ بارش ਖੌਂਕ ਜਿਹੜੀ ਬਾਹਰਲੇ ਸੂਬਿਆਂ ਦੇ ਵਿੱਚ ਇਹ ਦਿਖਦੀ ਸੀ ਲੇਕਿਨ ਤੁਸੀਂ ਸਾਡਾ ਨੰਗ ਕੋਣਾ ਯਾਰ ਕਰ ਦਿੱਤਾ ਤੁਸੀਂ 100 ਬੰਦਾ ਬਾਹਰੋ ਲਿਆ ਕੇ ਇੱਕ ਜੀਵਨ ਇਸ ਨੂੰ ਵੀ ਕੰਟਰੋਲ ਕਰ ਲਿਆ ਐਮਐਲਏ ਨੂੰ ਵੀ ਕੰਟਰੋਲ ਕਰ ਲਿਆ ਤੇ ਮინისტრਾਂ ਨੂੰ ਵੀ ਕੰਟਰੋਲ ਕਰ ਲਿਆ ਆਪਾਂ ਜਾਗ ਜਾਈਏ ਯਾਰ ਆਪਣਾ ਪੰਜਾਬ ਹੈ ਔਰ ਇਹ ਪੰਜਾਬ ਔਰ ਇਹ ਏਰੀਆ ਜਿਹੜਾ ਜੇ ਇਥੋਂ ਸ਼ੁਰੂਆਤ ਹੋਈ ਨਾ ਤੇ ਮੈਨੂੰ ਲੱਗਦਾ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਦੀਆਂ ਜਿਹੜੀਆਂ ਜੋ ਖੋਖਲੀਆਂ ਹੋਈਆਂ ਸੰਸਥਾਵਾਂ ਉਹ ਆਪਾਂ ਖੜੇ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ ਨਹੀਂ ਤਾਂ ਆਉਣ ਵਾਲੀ ਪੀੜ੍ਹੀ ਜਿਹੜੀ ਆ ਮੋੜੀ-ਹੋੜੀ ਸਾਡੇ ਤੋਂ ਪਿੱਛੇ ਨੂੰ ਹੋਈ ਜਾਊ ਔਰ ਕਮਜ਼ੋਰ ਹੋ ਕੇ ਸਾਡਾ ਸਰੂਪਾ ਤੇ ਸਾਡਾ ਦੇਣ ਜਿਹੜਾ ਕਮਜ਼ੋਰ ਹੋ ਜਾਊਗਾ ਮੈਂ ਤਾਂ ਇੰਨੀ ਬੇਨਤੀ ਕਰਦਾ ਵੀ ਆਪਣੀ ਸੋਚ ਸਮਝ ਕੇ ਕਿਸੇ ਤੋਂ ਡਰਨ ਦੀ ਜ਼ਰੂਰਤ ਨਹੀਂ ਆ ਕਿਉਂਕਿ ਜੇ ਡਰੋਗੇ ਤਾਂ ਮੈਨੂੰ ਨਹੀਂ ਲੱਗਦਾ ਕਿਓ ਕਿ ਡਰਦੇ ਇਸ ਕਰਕੇ ਆ ਵੀ ਕੱਟੇ ਨਹੀਂ ਹੁੰਦੇ ਸਮਾਜ ਇਕੱਠਾ ਨਹੀਂ ਹੁੰਦਾ ਜੇ ਤਾਇਏ ਦੇ ਖੱਬੇ ਨੂੰ ਜਾਣਾ ਚਾਚੇ ਦਾ ਪੱਕਾ ਹੀ ਆ ਮਸਜੇ ਨੂੰ ਜਾਣਾ ਹਣਜੋ ਜੇ ਤਾਇਆ ਵੀ ਤਰੱਕੀ ਕਰ ਜਾਊਗਾ ਚਾਚਾ ਵੀ ਕਰ ਜਾਊਗਾ ਤੇ ਤੁਹਾਨੂੰ ਕੋਈ ਸਮੱਸਿਆ ਹੋਊਗੀ ਇਹਤੇ ਕਿਸੇ ਬ੍ਰਹਿਮੰਡ ਦੀ ਰਜਿਸਟਰੀ ਕਰਾ ਲੈਣੀ ਆ ਕਿਸੇ ਨੇ ਲੇਕਿਨ ਸਾਡੀ ਜਿਹੜੀ ਆਦਤ ਆ ਸਾਡੀਆਂ ਜਿਹੜੀਆਂ ਕਈ ਏਦਾਂ ਦੀਆਂ ਆਦਤਾਂ ਜਿਹੜੀਆਂ ਉਹ ਸਾਨੂੰ ਕਿਤੇ ਮਾੜੇ ਪਾਸੇ ਨੂੰ ਧੱਕੜੀਆਂ ਹਟਜੋ ਆਪਾਂ ਜਿੱਦਣ ਕਰਤੇ ਹੋਗਾ ਨਾ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੁਆਰਾ ਥੜਾ ਹੋ ਸਕਦਾ ਉਦਣ ਵਰਤ ਕੀ ਸੀਗਾ ਉਦਣੋਂ ਸਪਿਰਿਟ ਸੀ ਸਾਰੇ ਲੋਕਾਂ ਚ ਵੀ ਇਹ ਪੰਜਾਬ ਨੇਰਾ ਅੱਜ ਪੰਜਾਬ ਦੇ ਲੋਕ ਉਸ ਸਪਿਰਿਟ ਦੇ ਵਿੱਚ ਨਹੀਂ ਆਉਂਦੇ ਸਾਡਾ ਕਸੂਰ ਆ ਅਡਮਿਨਿਸਟ੍ਰੇਸ਼ਨ ਦਾ ਕਸੂਰ ਆ ਅਸੀਂ ਨਹੀਂ ਤੁਹਾਨੂੰ ਇਕੱਠੇ ਕਰ ਸਕੇ ਅੱਜ ਇਕੱਠੇ ਹੋਣ ਦੀ ਜ਼ਰੂਰਤ ਹੈ ਉਸੇ ਮਜਬੂਰ ਕਰੋ ਲੀਡਰਾਂ ਨੂੰ ਪੇ ਚੰਗੀ ਚੀਜ਼ ਤੇ ਪਹਿਰਾ ਦਿਓ ਮਾੜੀ ਚੀਜ਼ ਨੂੰ ਪਹਿਰਾ ਇਨਕਾਰ ਦਿਓ ਸੋ ਮੇਰੀ ਟੈਮ ਨਹੀਂ ਤੁਹਾਨੂੰ ਬੇਤੀ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਤਾ ਫਾਲਾ ਵਾਹਿਗੁਰੂ ਜੀ ਕੀ ਜੀ ਇਕੋ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ 9 ਤਰੀਕ ਨੂੰ ਕਿਉਂਕਿ ਪ੍ਰਚਾਰ ਬੰਦ ਹੋ ਜਾਣਾ 11 ਤਰੀਕ ਨੂੰ ਵੋਟਾਂ ਪੈ ਜਾਣੀਆਂ ਔਰ 14 ਤਰੀਕ ਨੂੰ ਰਿਜ਼ਲਟ ਆ ਜਾਣਾ ਲੇਕਿਨ ਇਥੋਂ ਦੇ ਜਿਹੜੇ ਹਾਲਾਤ ਆ ਤਰਨਤਾਰ ਦੇ ਉਹਦੇ ਤੇ ਮੈਨੂੰ ਲੱਗਦਾ ਕਿ ਅਸੀਂ ਪੰਜਾਬੀ ਜਿਹੜੇ ਆ ਬਿਲਕੁਲ ਸੁਹਿਰਦ ਨਹੀਂ ਆ ਇਹਨਾਂ ਦੀ ਐਜੂਕੇਸ਼ਨ ਇਹਨਾਂ ਦਾ ਹੈਲਥ ਸਿਸਟਮ ਇਹਨਾਂ ਦੀ ਹਾਇਰ ਐਜੂਕੇਸ਼ਨ ਇਹਨਾਂ ਦੀ ਕੋਈ ਇੰਡਸਟਰੀ ਮੈਨੂੰ ਲੱਗਦਾ ਵੀ ਇਹ ਸਾਰੀਆਂ ਸਮੱਸਿਆਵਾਂ ਇਸ ਇਲੈਕਸ਼ਨ ਚ ਜਿਹੜੀਆਂ ਡਿਸਕਸ ਹੋਣੀਆਂ ਚਾਹੀਦੀਆਂ ਸੀ ਪਰ ਉਹ ਸਾਡੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੋਂ ਮੈਨੂੰ ਲੱਗਦਾ ਪਿੱਛੇ ਹੈਗੀਆਂ ਸੋ ਸਾਨੂੰ ਸੁਹਿਰਦਤਾ ਦੇ ਨਾਲ ਪੋਲਿਟিক্যাল ਸਿਸਟਮ ਨੂੰ ਅੱਗੇ ਬੁੱਧਣ ਦੀ ਜ਼ਰੂਰਤ ਹੈ ਨਾ ਕਿ ਕਿਸੇ ਇੱਕ ਦੂਸਰੇ ਤੇ ਤੰਜ ਕੱਸ ਕੇ ਕਿਸੇ ਬਾਰੇ ਮਾੜਾ ਚੰਗਾ ਬੋਲ ਕੇ ਤੇ ਕਿਉਂਕਿ ਉਹਦੇ ਨਾਲ ਫਰਕ ਕੁਛ ਨਹੀਂ ਪੈਣਾ ਲੇਕਿਨ ਜੇ ਇਸ ਇਸ਼ੂਜ਼ ਨੂੰ ਅਸੀਂ ਡਿਸਕਸ ਕਰੀਏ ਤਾਂ ਮੈਨੂੰ ਲੱਗਦਾ ਵੀ ਇਸ ਕੌਨਸਟਿਚੂਐਂਸੀ ਦਾ ਔਰ ਜਦੋਂ ਇੱਕ ਕੌਨਸਟਿਚੂਐਂਸੀ ਦਾ ਹੋ ਸਕਦਾ ਤੇ ਫਿਰ 117 ਦਾ ਵੀ ਭਲਾ ਜਿਹੜਾ ਹੋ ਸਕਦਾ ਸਾਨੂੰ ਉਹਦੇ ਤੇ ਸੁਹਿਰਦਤਾ ਦੇ ਨਾਲ ਇਸ਼ੂਜ਼ ਦੇ ਉੱਤੇ ਗੱਲ ਕਰਨ ਦੀ ਜ਼ਰੂਰਤ ਹੈਗੀ ਆ ਨਾ ਕਿ ਇੱਕ ਦੂਸਰੇ ਤੇ ਉੱਤੇ ਜੋਕ ਕਰਕੇ